ਵੀਡੀਓ ਤੋਂ ਪਹਿਲਾਂ ਸ਼ੇਅਰ ਅਰਜ਼ ਆ, बर्फ़ का वो शरीफ टुकड़ा जाम में क्या गिरा बदनाम हो गया। बर्फ़ का वो शरीफ टुकड़ा जाम में क्या गिरा बदनाम हो गया। जब तक देता वो अपनी सफाई, खुद ही ਸ਼ਰਾਬ ਹੋ ਗਿਆ। ਕਈ ਵਾਰੀ ਅਸੀਂ ਅਜਿਹੇ ਕੰਮਾਂ ਦੇ ਵਿੱਚ ਉਲਝ ਜਾਂਦੇ ਹਾਂ ਕਿ ਮੁੜ ਕੇ ਅਸੀਂ ਉਹਨਾਂ ਦੇ ਹੀ ਪਾਤਰ ਬਣ ਜਾਂਦੇ ਹਾਂ, ਉਸੇ ਹੀ ਪਾਰਟ ਦਾ ਹਿੱਸਾ ਬਣ ਜਾਂਦੇ ਹਾਂ। ਇਹ ਝੰਡੀਆਂ ਜੀ ਬੁੱਧ ਧਰਮ ਵੱਲੋਂ। ਇਸ ਵਕਤ ਆਪਾਂ ਲਦਾਖ ਦੀਆਂ ਪਹਾੜੀਆਂ ਦੇ ਵਿੱਚ, ਲਦਾਖ ਵੀ ਮੈਂ ਦੱਸਦਾ ਕਿਉਂ ਆ। ਇਹ ਜਿਹੜੀਆਂ ਝੰਡੀਆਂ ਲੱਗੀਆਂ, ਇਹਨਾਂ ਦੇ ਉੱਤੇ ਮੰਤਰ ਲਿਖਿਆ ਹੋਇਆ। ਜਿਉਂ-ਜਿਉਂ ਇਹ ਹਵਾ ਚੱਲਦੀ ਆ, ਇਹ ਹਿੱਲਦਾ। ਜਿਹਨੇ ਫਿਰ ਇਹ ਝੰਡੀਆਂ ਲਾਈਆਂ, ਕਿਸੇ ਪਿੰਡ ਵਾਲਿਆਂ ਨੇ ਲਾਈਆਂ ਤਾਂ ਉਹਨਾਂ ਨੂੰ ਬਲੈਸਿੰਗ ਮਿਲਦੀ ਆ। ਜੇ ਕੋਈ ਕਿਸੇ ਨੇ ਪਰਸਨਲ ਲਾਈਆਂ ਤਾਂ ਉਹਨਾਂ ਨੂੰ ਬਲੈਸਿੰਗ ਮਿਲਦੀ ਆ। ਤੇ ਜੀ ਮੌਸਮ ਦੀ ਭਵਿੱਖਬਾਣੀ ਹੋ ਗਈ ਆ। ਇੱਥੇ ਜਿਹੜਾ ਟੈਂਪਰੇਚਰ ਹੈਗਾ -13 ਵਾ ਇਸ ਵਕਤ। ਆਪਾਂ ਖੜ੍ਹੇ ਹਾਂ jispa ਤੇ ਮੌਸਮ ਦੀ ਭਵਿੱਖਬਾਣੀ ਹੋ ਗਈ ਆ ਕਿ manali ਵੱਲ ਬਰਫ਼ ਪੈ ਗਈ ਆ ਤੇ ਆਪਾਂ ਵੀ ਉੱਧਰ ਨੂੰ ਹੀ ਚੱਲੇ ਆ। ਇੱਥੇ ਇਹ ਦਰਿਆ ਵਗ ਰਿਹਾ, ਦਰਿਆ ਦੇ ਸਾਈਡ ਤੇ ਤੁਸੀਂ ਦੇਖੋ ਵੀ ਇੱਕ ਬਰਫ਼ ਦੀ ਪਤਲੀ ਚਾਦਰ ਜੰਮ ਗਈ। ਕਦੇ ਨਾ ਕਦੇ ਇਹ ਚਾਦਰ ਬਹੁਤ ਮੋਟੀ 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 ਹੋਈ ਜਾਣੀ ਆ, ਜਿਹਦੇ ਉੱਤੇ ਬੰਦਾ ਤੁਰ ਸਕਦਾ। ਇਸ ਬਰਫ਼ ਦੇ ਥੱਲੇ ਜਿਹੜਾ ਪਾਣੀ ਦਾ ਵਹਾਅ, ਉਹ ਉਸੇ ਤਰ੍ਹਾਂ ਨਿਰੰਤਰ ਜਾਰੀ ਰਹਿੰਦਾ। ਉੱਪਰਲੀ ਉੱਪਰਲੀ ਪਰਤ ਜੰਮ ਜਾਂਦੀ ਆ। ਹੌਲੀ ਹੌਲੀ ਇਹ ਦਰਿਆ ਵੀ ਉੱਪਰੋਂ ਜੰਮ ਜਾਣਾ, ਜਿਹਦਾ ਵਹਾਅ ਆ ਉਹ ਥੱਲੇ ਨਿਰੰਤਰ ਜਾਰੀ ਰਹੂਗਾ। ਇਸ ਬਰਫ਼ ਦੇ ਉੱਤੇ ਤੁਰ ਵੀ ਸਕਦੇ ਹਾਂ ਆਪਾਂ, ਤੇ ਜੇ ਬੰਦਾ ਇਹਦੇ ਵਿੱਚ ਉੱਥੋਂ ਬਰਫ਼ ਕਮਜ਼ੋਰ ਹੋਈ ਤਾਂ ਮੁੜ ਕੇ ਬੰਦਾ ਸਾਹ ਲੈਣ ਲਈ ਵੀ ਉੱਪਰ ਨਹੀਂ ਆ ਸਕਦਾ। ਇਹ ਲਦਾਖ ਦੀਆਂ ਪਹਾੜੀਆਂ ਨੇ। ਬਹੁਤ ਬੰਦਿਆਂ ਦੇ ਦਿਮਾਗ 'ਚ ਇਹ ਗੱਲ ਹੋਣੀ ਆ ਕਿ ਲਦਾਖ ਕੋਈ ਜਗ੍ਹਾ ਹੋਊ, ਸ਼ਾਇਦ ਕੋਈ ਪਿੰਡ ਹੋਵੇ, ਕੋਈ ਛੋਟਾ ਜਿਹਾ ਟਾਊਨ ਹੋਵੇ ਜਾਂ ਕੋਈ ਵੱਡਾ ਸ਼ਹਿਰ ਹੋਵੇ। ਨਾਲ ਨਾਲ ਖੂਬਸੂਰਤੀ ਦੇਖੋ, ਜਿਵੇਂ ਕਿਤੇ ਆਪਾਂ ਕਿਸੇ ਹੋਰ ਹੀ ਗ੍ਰਹਿ ਤੇ ਆ ਗਏ ਹੋਏ ਹਾਂ, ਇੱਦਾਂ ਮਹਿਸੂਸ ਹੁੰਦਾ। ਇੱਧਰ ਨਾਲਾ ਵਾ, ਉਹ ਜੰਮ ਗਿਆ, ਛੋਟਾ ਜਿਹਾ ਹੀ ਨਾਲਾ ਵਾ, ਖਾਲ ਜਿੰਨਾ, ਜਿੰਨਾ ਆਪਣੇ ਪਿੰਡਾਂ 'ਚ ਖਾਲ ਹੁੰਦੀ ਆ। ਤੇ ਦੂਜੀ ਗੱਲ ਕਿ ਜਿਹੜੇ ਪਹਾੜਾਂ ਦੇ ਉੱਤੇ ਟੈਂਪਰੇਚਰ ਵੀ ਇੰਨਾ ਘੱਟ ਆ ਤੇ ਉੱਤੇ ਆਕਸੀਜਨ ਵੀ ਹੈ ਨਹੀਂ, ਪੰਜਾਬੀ 'ਚ ਕਹਿ ਲਓ ਵੀ ਰੋਡੇ ਪਹਾੜ, ਇਹ ਉਹ ਲਦਾਖ ਦੇ ਪਹਾੜ ਹੋਏ। ਹੁਣ ਦੇਖੋ ਤੁਸੀਂ ਇਹ ਕਿਵੇਂ ਬਰਫ਼ ਨੇ ਆਪਣੀ ਖੂਬਸੂਰਤੀ ਜਾਂ ਕਿਵੇਂ ਕਿੱਥੋਂ ਵੱਧ ਪੱਕ ਗਈ, ਕਿੱਥੋਂ ਘੱਟ ਆ, ਕਿਤੋਂ ਇਹ ਫੁੱਲ ਵਰਗੀ ਲੱਗਦੀ ਆ। ਖੂਬਸੂਰਤੀ ਦੇਖੋ ਤੁਸੀਂ, ਨਾਲ ਦੀ ਨਾਲ ਆਪਾਂ ਗੱਲਾਂ ਕਰਦੇ ਹਾਂ, ਪਹਿਲਾਂ ਖੂਬਸੂਰਤੀ ਦੇਖੋ।
ਹਾਂ, ਇੱਥੇ ਗੱਲ ਯਾਦ ਆ ਗਈ ਮੈਨੂੰ, ਬਲੈਕ ਆਈਸ। ਆਹ ਦੇਖੋ ਪੱਥਰ ਕਿਵੇਂ ਤਿਲਕ ਰਿਹਾ। ਜਿਹੜੀਆਂ ਸੜਕ ਦੇ ਉੱਤੇ ਜਿੱਥੋਂ ਟਾਇਰ ਲੰਘਦੇ ਆ, ਉਹ ਬਰਫ਼ ਕਾਲੀ ਵੀ ਹੋ ਜਾਂਦੀ ਆ। ਜਿੱਥੇ ਤਿਲਕਣ ਪੈਦਾ ਹੁੰਦੀ ਆ ਜਾਂ ਜਿੱਥੇ ਸ਼ੀਸ਼ੇ ਵਾਂਗੂ ਜਾਂ ਸੜਕ 'ਤੇ ਬਰਫ਼ ਜੰਮ ਜਾਂਦੀ ਆ, ਉਸ ਨੂੰ ਬਲੈਕ ਆਈਸ ਕਹਿੰਦੇ ਆ। ਇਹ ਐਕਸੀਡੈਂਟ ਦਾ ਘਰ ਆ। ਇੱਥੇ ਐਕਸੀਡੈਂਟ ਜਾਣੀ ਕਿ ਬਲੈਕ ਆਈਸ 'ਤੇ ਬਹੁਤ ਜ਼ਿਆਦਾ ਹੁੰਦੇ ਆ, ਕਈ ਕਈ ਗੱਡੀਆਂ ਟਕਰਾ ਜਾਂਦੀਆਂ ਨੇ। ਅੱਗੇ ਬੱਦਲ ਵੀ ਹੋਏ ਹੋਏ ਆ ਪਹਾੜਾਂ ਦੇ ਵਿੱਚ, ਲੱਗਦਾ ਵਾ ਵੀ ਆਪਾਂ ਨੂੰ snowfall ਮਿਲ ਜੂਗੀ। ਇਹ ਦੇਖੋ ਤੁਸੀਂ ਖੂਬਸੂਰਤੀ, ਇਹ ਆਹ ਸੜਕ ਜਾਂਦੀ ਆ ਜਿਹੜੀ 'ਤੇ ਆਪਾਂ ਖੜ੍ਹੇ ਹਾਂ। ਇਹ ਸੜਕ ਕਿਵੇਂ ਘੁਮਾਅਦਾਰ ਹੋ ਕੇ ਥੱਲੇ ਨੂੰ ਜਾਣੀ ਆ ਅਤੇ ਉਹ ਜਿਹੜੇ ਸਾਹਮਣੇ ਪਹਾੜ ਤੁਸੀਂ ਦੇਖਦੇ ਹੋ, ਉਹਨਾਂ ਪਹਾੜਾਂ ਨੂੰ ਆਪਾਂ ਕ੍ਰੋਸ ਕਰਨਾ। ਅਤੇ ਹੌਲੀ ਹੌਲੀ ਆਪਾਂ ਚੱਲਦੇ ਹਾਂ 20-30 ਦੀ ਸਪੀਡ 'ਤੇ, ਸਮਾਂ ਹੈਗਾ। ਸਾਹਮਣੇ ਵੀ ਇੱਕ ਖੂਬਸੂਰਤ ਪਹਾੜ ਆ ਅਤੇ ਅੱਖਾਂ ਨਾਲ ਤਾਂ ਬਹੁਤ ਵਧੀਆ ਦਿਸਦਾ, ਪਰ ਇੱਥੇ ਵੀ ਝੰਡੀਆਂ ਲੱਗੀਆਂ ਹੋਈਆਂ ਨੇ। ਪਰ ਹੁਣ ਕੈਮਰੇ 'ਚ ਕਿੱਦਾਂ ਦੀ ਫੋਟੋ ਆਉਂਦੀ ਆ, ਇਹ ਤਾਂ ਹੁਣ ਚੱਲ ਕੇ ਹੀ ਪਤਾ ਲੱਗੂਗਾ। ਮਾਈਨਸ ਟੈਂਪਰੇਚਰ ਵਾਲੇ ਪਹਾੜਾਂ ਦੇ ਵਿੱਚ ਸ਼ਿਕਾਰੀ ਅਤੇ ਸ਼ਿਕਾਰ ਰਹਿੰਦਾ ਹੀ ਆ। ਆਹ ਪਤਾ ਨਹੀਂ ਕਿਹੜਾ ਜਾਨਵਰ ਆ, ਅੱਧਾ ਛੋਟਾ ਜਿਹਾ ਲੱਗਦਾ ਗਾਂ ਵਰਗਾ ਅਤੇ ਨਾਲ ਹੀ ਬੱਕਰੀ ਵਰਗਾ, ਅਤੇ ਆਹ ਨਾਲ ਉਹਦੇ ਪੰਜ ਚਾਰ ਬੱਚੇ ਆ, ਉਹ ਭੱਜ ਗਏ ਸਾਨੂੰ ਦੇਖ ਕੇ। ਇੱਧਰ ਵੀ ਹੈਗੇ ਆ। ਅਤੇ ਆਹ ਪਹਾੜ ਦੇਖੋ ਕਿੰਨਾ ਖੂਬਸੂਰਤ ਆ ਅਤੇ ਉੱਤੋਂ ਬੱਦਲ ਹੋਏ ਹੋਏ ਆ। ਸ਼ਾਇਦ ਜੇ ਧੁੱਪ ਨਿਕਲੀ ਹੁੰਦੀ ਤਾਂ ਇੰਨੀ ਖੂਬਸੂਰਤੀ ਇਹਦੀ ਨਾ ਲੱਗਦੀ, ਜਾਂ ਕਿਸੇ ਹੋਰ ਤਰੀਕੇ ਦਾ ਖੂਬਸੂਰਤ ਲੱਗਦਾ। ਅਤੇ ਇੱਥੇ ਇੱਦਾਂ ਦੀ ਜ਼ਮੀਨ ਆ ਪਥਰੀਲੀ, ਅਤੇ ਇੱਥੇ ਵੈਸੇ ਵੀ ਨਹੀਂ ਕੁਛ ਉੱਗ ਸਕਦਾ। ਜੇ ਇਹ ਮਿੱਟੀ ਆਪਾਂ ਲਿਆ ਕੇ ਥੱਲੇ ਤਾਂ ਕਹਿ ਲਓ ਵੀ ਪੰਜਾਬ 'ਚ ਵੀ ਸਿੱਟ ਲਈਏ ਨਾ, ਤਾਂ ਵੀ ਨਹੀਂ ਮੈਨੂੰ ਲੱਗਦਾ ਉੱਗ ਸਕਦਾ, ਕਿਉਂਕਿ ਇੱਥੇ ਪੱਥਰ ਪੁੱਥਰ ਜੇ ਬਾਹਲੇ ਹੀ ਆ। ਬਰਫ਼ਬਾਰੀ ਹੋ ਗਈ ਸ਼ੁਰੂ ਅਤੇ ਸਟੀਅਰਿੰਗ 'ਤੇ ਮਹਿਸੂਸ ਹੋ ਰਿਹਾ ਵਾ ਕਿ ਕਿਤੋਂ ਕਿਤੋਂ ਥੋੜ੍ਹਾ ਬਹੁਤ ਟਾਇਰ ਦੇ ਉੱਤੇ ਜਿਵੇਂ ਆ, ਪਰ ਇੰਨਾ ਵੀ ਨਹੀਂ ਮਹਿਸੂਸ ਹੋ ਰਿਹਾ। ਇੱਕ ਜਗ੍ਹਾ 'ਤੇ ਅਸੀਂ ਰੁਕੇ ਅਤੇ ਆਹ ਕਾਰ ਨੂੰ ਧੱਕਾ ਲਾ ਕੇ ਚੜ੍ਹਾ ਰਿਹਾ ਬਾਈ, ਕਿਉਂਕਿ ਚੜ੍ਹਨ ਵੇਲੇ ਚੱਕੇ ਸਲਿੱਪ ਕਰਦੇ ਆ ਅਤੇ ਉਹ ਬੰਦੇ ਨੂੰ ਪਿੱਛਿਓਂ ਕੋਈ ਮਾੜਾ ਮੋਟਾ ਧੱਕਾ ਲਾਉਣਾ ਪੈਂਦਾ। ਦੇਖੋ ਜੀ ਕਿੰਨੀ ਸੋਹਣੀ ਵੈਲੀ ਆ। ਅਤੇ ਤੁਸੀਂ ਪਹਿਲਾਂ ਇਸ ਵੀਡੀਓ ਨੂੰ ਇੰਜੋਏ ਕਰੋ, ਵੀਡੀਓ ਲੰਮੀ ਬਣ ਗਈ ਅਤੇ ਇਸ ਵੀਡੀਓ ਨੂੰ ਇੰਜੋਏ ਕਰੋ।
ਆਹ ਇੱਕ ਮੋਟਰਸਾਈਕਲ ਵਾਲਾ ਗਿਰ ਗਿਆ, ਮੈਨੂੰ ਗੱਲ ਯਾਦ ਆ ਗਈ ਕਿਉਂਕਿ ਇਹ ਵੀ ਬੰਦੇ ਨੇ ਰੈਂਟ 'ਤੇ ਲਿਆ ਮੋਟਰਸਾਈਕਲ। ਇੱਕ ਤਾਂ ਹੁਣ ਚਲਾਉਣਾ ਔਖਾ, ਹੁਣ ਇਹੀ ਮੋਟਰਸਾਈਕਲ ਬੰਦਾ ਉਹ ਟੈਂਪੂ 'ਚ ਲੱਦ ਕੇ ਲੈ ਕੇ ਜਾ ਰਿਹਾ manali ਵੱਲ ਨੂੰ, ਕਿਉਂਕਿ ਜਿੱਥੋਂ ਮੋਟਰਸਾਈਕਲ ਉਹਨਾਂ ਨੇ ਕਿਰਾਏ 'ਤੇ ਲਿਆ, ਉਹਨਾਂ ਨੇ ਕਹਿਣਾ ਜੀ ਜਿੰਨੀ ਦੂਰ ਗਿਆ ਵਾ ਉਨੀ ਦੂਰ ਸਾਡਾ ਇੰਨਾ ਭਾੜਾ ਲੱਗ ਗਿਆ, ਗੱਡੀ 'ਚ ਲੈ ਕੇ ਆਏ ਅਤੇ ਉਹ ਵੀ ਵਿੱਚ ਹੀ ਜੁੜੂਗਾ। ਅਤੇ ਜੇ ਤੁਸੀਂ ਉਹਨੂੰ ਚਲਾ ਕੇ ਲੈ ਕੇ ਆਉਂਦੇ ਹੋ ਤਾਂ ਹਾਦਸੇ ਦਾ ਡਰ ਆ, ਅਤੇ ਜੇ ਤੁਸੀਂ ਕਹਿ ਲਓ ਵੀ ਉੱਥੇ ਹੀ ਛੱਡ ਆਉਂਦੇ ਹੋ ਜਾਂ ਇੱਦਾਂ ਲੈ ਕੇ ਜਾਂਦੇ ਹੋ, ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਬਣ ਗਈ। ਜੇ ਇਹ 'ਤੇ ਕੋਈ ਝਰੀਟ ਪੈ ਗਈ ਤਾਂ ਅਗਲੇ ਨੇ ਤੁਹਾਡੇ 'ਤੇ ਬਿੱਲ ਪਾ ਦੇਣਾ। ਇਸ ਕਰਕੇ ਇਹ ਚੀਜ਼ ਦਾ ਵੀ ਧਿਆਨ ਰੱਖਿਆ ਜਾਵੇ। ਇੱਥੇ ਕਈ ਗੱਡੀਆਂ ਦੇਖੀਆਂ ਜਿਨ੍ਹਾਂ ਨੂੰ ਲੋਕ ਧੱਕਾ ਲਾ ਕੇ ਲੈ ਕੇ ਜਾ ਰਹੇ ਸੀ, ਪਰ ਇਹ ਵੀ ਦੇਖਿਆ ਵੀ ਇਹ ਬੰਦ ਕਾਹਤੋਂ ਹੋ ਗਈਆਂ। ਦੂਜੀ ਗੱਲ ਇਹ ਆ ਵੀ ਮੈਨੂੰ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਵੀ ਇਹ ਬੰਦ ਕਾਹਤੋਂ ਹੋਈਆਂ, ਜਾਂ ਫਿਰ ਇਹ ਗੱਡੀਆਂ ਤਿਲਕਦੀਆਂ ਨੇ ਤਾਂ, ਕਿਉਂਕਿ ਟਾਇਰ ਉੱਥੇ ਚੱਲਦੇ ਨਹੀਂ, ਸਲਿੱਪ ਕਰਦੇ ਆ, ਇਸ ਕਰਕੇ ਧੱਕਾ ਲਾ ਕੇ ਇਹਨਾਂ ਨੂੰ ਥੋੜ੍ਹਾ ਬਹੁਤ ਕਿਤੇ ਅੱਗੇ ਪਿੱਛੇ ਕਰ ਰਹੇ ਆ। ਦੇਖੋ ਕਿੰਨੀਆਂ ਗੱਡੀਆਂ ਨੇ ਅਤੇ ਬੜੇ ਹਿਸਾਬ ਨਾਲ ਇੱਥੇ ਕਾਰ ਚਲਾਉਣੀ ਪੈ ਰਹੀ ਆ। ਪਰ ਆਪਣਾ ਹੋਟਲ ਵੀ ਨੇੜੇ ਹੀ ਆ ਅਤੇ ਆਪਾਂ ਹੋਟਲ ਚੱਲਦੇ ਹਾਂ। ਅਤੇ ਮੈਂ ਇਹ ਰਿਕਾਰਡ ਕਰਨਾ ਨਹੀਂ ਸੀਗਾ ਕਿਉਂਕਿ ਮੇਰਾ ਵੀ ਧਿਆਨ ਡਿਵਰਟ ਹੁੰਦਾ, ਅਤੇ ਪਰ ਮੈਂ ਕਿਹਾ ਵੀ ਚਲੋ ਕਰ ਹੀ ਲੈਂਦੇ ਹਾਂ। ਅਤੇ ਆਹ ਦੇਖੋ ਤੁਸੀਂ ਕਿਵੇਂ ਗੱਡੀਆਂ ਨਹੀਂ ਚੱਲ ਰਹੀਆਂ। ਇੱਥੇ ਹੈਵੀ ਗੱਡੀ ਚਾਹੀਦੀ ਆ ਤਾਂ ਚੱਲਦੀ ਆ। ਇੱਕ ਇੱਥੇ ਪੱਤਰਕਾਰ ਪੁੱਛ ਰਿਹਾ ਸੀ, ਇਹ ਕਾਰ ਦੇ ਵਿੱਚ ਬੈਠੇ ਆ ਸਰਦਾਰ, ਅਤੇ ਉਹਨਾਂ ਨੂੰ ਪੱਤਰਕਾਰ ਨੇ ਪੁੱਛਿਆ, ਦੇਖਿਓ।
फंस के।
अच्छा तो बहुत लग रहा है, snowfall देखने के लिए आए थे मगर आज फंस गए।
चलो कोई बात नहीं, नहीं मंजूर था आगे आगे जाना, नहीं मंजूर था, कोई बात नहीं, ये भी एक्सपीरियंस लेना चाहिए, ये भी एडवेंचर है।
फंस आगे जाना मंजूर नहीं है। हाँ।
ਅਗਲੇ ਦਿਨ 11-12 ਵਜੇ ਨਿਕਲੇ, ਕਿਉਂਕਿ ਜਿਹੜੀ ਰਾਤ ਦੀ ਜੰਮੀ ਹੋਈ ਸਨੋ ਆ ਉਹ ਸਵੇਰ ਨੂੰ ਖੁਰ ਜਾਂਦੀ ਆ। ਅਤੇ 11-12 ਵਜੇ ਧੁੱਪ ਨਿਕਲੀ ਹੋਈ ਸੀ, ਪਰ ਥੋੜ੍ਹੀ ਥੋੜ੍ਹੀ ਨਿਕਲੀ ਸੀ। ਕਦੇ ਸੂਰਜ ਬੱਦਲਾਂ ਦੇ ਉਹਲੇ ਲੁਕ ਜਾਂਦਾ ਸੀਗਾ। ਉਹ ਦੇਖੋ ਹੁਣ ਇੰਨਾ ਕੁ ਦੀਂਦਾ। ਅਤੇ ਆਹ ਰਾਈਟ ਸਾਈਡ ਦੇ ਉੱਤੇ ਉਹ ਦੇਖੋ ਬਾਲਣ ਇਕੱਠਾ ਕੀਤਾ ਹੋਇਆ ਲੋਕਾਂ ਨੇ, ਕਿਉਂਕਿ ਹਰੇਕ ਬੰਦਾ ਚਾਹੇ ਅਮੀਰ ਆ ਚਾਹੇ ਗਰੀਬ ਆ, ਬਾਲਣ ਆਪਦੇ ਕੋਲੇ ਰੱਖਦਾ ਅਤੇ ਰਾਤ ਨੂੰ ਜਲਾਉਣ ਵਾਸਤੇ। ਅਤੇ ਇੱਧਰ ਲੈਫਟ ਸਾਈਡ ਵੀ ਪਿਆ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ। ਚੰਗਾ ਜੀ ਫਿਰ।